ਦੇਖੋ ਜੀ, ਅੱਜ ਵਾਰਡ ਨੰਬਰ 31 ਚ ਤਕਰੀਬਨ 44 ਲੱਖ ਦੀ ਲਾਗਤ ਦੇ ਨਾਲ ਇੰਟਰਲੌਕ ਦੇ ਕੰਮ ਦੀ ਸ਼ੁਰੂਆਤ ਜਿਹੜੀ ਹੈ ਕੀਤੀ ਗਈ ਹੈ ਤੇ ਇਸ ਤੋਂ ਇਲਾਵਾ ਵਾਰਡ ਨੰਬਰ 15 ਚ ਉੱਥੇ ਤਕਰੀਬਨ 35 ਲੱਖ ਦੀ ਜਿਹੜੀ ਲਾਗਤ ਦੇ ਨਾਲ ਇੰਟਰਲੌਕ ਜਿਹੜੀ ਹੈ ਲੱਗਣੀ ਹੈ। ਸੋ ਜਿੱਥੇ ਮੈਂ ਵਧਾਈ ਦਿੰਦਾ 31 ਨੰਬਰ ਵਾਰਡ ਵਾਲਿਆਂ ਤੇ 15 ਨੰਬਰ ਵਾਰਡ ਵਾਲਿਆਂ ਨੂੰ, ਉੱਥੇ ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਸਾਹਿਬ ਦਾ, ਜਿਨ੍ਹਾਂ ਦੇ ਕਹਿ ਲਓ ਯਤਨਾਂ ਸਦਕਾ ਪੂਰੇ ਪੰਜਾਬ ਦੇ ਵਿੱਚ ਡਿਵੈਲਪਮੈਂਟ ਜਿਹੜੀ ਹੈ ਹੋ ਰਹੀ ਹੈ। ਮੈਂ ਉਹਨਾਂ ਦਾ ਧੰਨਵਾਦ ਕਰਦਾ। ਸਾਡੇ ਐਮਸੀ ਸਾਹਿਬਾਨਾਂ ਨੂੰ ਮੈਂ ਬਹੁਤ ਵਧਾਈ ਦਿੰਦਾ, ਜਿਨ੍ਹਾਂ ਦੇ ਵਾਰਡ 'ਚ ਜਿਹੜਾ ਕੰਮ ਹੋ ਰਿਹਾ, ਲੋਕਾਂ ਨੂੰ ਵਧਾਈ ਦਿੰਦਾ, ਕਿਉਂਕਿ ਪਿਛਲੇ ਬੜੇ ਲੰਬੇ ਸਮੇਂ ਦੀ ਜਿਹੜੀ ਇਹ ਡਿਮਾਂਡ ਸੀ। ਤੁਸੀਂ ਗਲੀਆਂ ਦੇ ਜਿਹੜੇ ਇਹਨਾਂ ਦੇ ਹਾਲਾਤ ਵੀ ਜਿਹੜੇ ਆ ਦੇਖ ਸਕਦੇ ਹੋ। ਜਦੋਂ ਮੈਂ ਵਿਰੋਧੀ ਧਿਰ ਦਾ ਐਮਐਲਏ ਸੀ, ਉਦੋਂ ਵੀ ਇੱਥੇ ਆਉਂਦੇ ਸੀ, ਤਾਂ ਉਦੋਂ ਵੀ ਇੱਕੋ ਡਿਮਾਂਡ ਹੁੰਦੀ ਸੀ ਵੀ ਜੀ ਸਾਡੇ ਇੱਥੇ ਗਲੀਆਂ ਦਾ ਬਹੁਤ ਲੰਬੇ ਸਮੇਂ ਤੋਂ ਕੰਮ ਜਿਹੜਾ ਪੈਂਡਿੰਗ ਹੈ, ਇਹ ਕਰਵਾਇਆ ਜਾਵੇ। ਸੋ ਪੂਰੇ ਬਰਨਾਲੇ ਦੇ ਵਿੱਚ ਜਿਹੜੇ ਡਿਵੈਲਪਮੈਂਟ ਦੇ ਕੰਮ ਨੇ ਸਾਰੇ ਸ਼ਹਿਰ ਦੇ ਵਿੱਚ ਚੱਲ ਰਹੇ ਹੈਗੇ, ਜਿੱਥੇ ਪੀਣ ਵਾਲੀਆਂ ਜਿਹੜੀਆਂ ਪਾਈਪਾਂ ਨੇ ਉਹ ਵੀ ਬਹੁਤ ਜਗ੍ਹਾ ਜਿਹੜੀਆਂ ਗਲੀਆਂ ਹੋਈਆਂ ਨੇਗੀਆਂ, ਉਹਨਾਂ ਨੂੰ ਵੀ ਜਿਹੜਾ ਰਿਪਲੇਸ ਕਰਨ ਦਾ ਕੰਮ ਜਿਹੜਾ ਚੱਲ ਰਿਹਾ। ਕਈ ਇਦਾਂ ਦੇ ਵਾਰਡ ਨੇ ਜਿੱਥੇ 40 40 50 50 ਸਾਲ ਤੋਂ ਜਿਹੜੀਆਂ ਪਾਈਪਾਂ ਜਿਹੜੀਆਂ ਪੀਣ ਵਾਲੀਆਂ ਪਈਆਂ ਹੋਈਆਂ ਨੇ ਤੇ ਉਹਨਾਂ 'ਚ ਕਈ ਜਗ੍ਹਾ ਸੀਵਰੇਜ ਵਾਲਾ ਪਾਣੀ ਵੀ ਜਿਹੜਾ ਮਿਕਸ ਹੋ ਕੇ ਆ ਰਿਹਾ। ਸੋ ਉਹ ਵੀ ਅਸੀਂ ਪੂਰੀ ਬਰਨਾਲੇ ਵਿੱਚ ਜਿਹੜਾ ਉਹਨਾਂ ਨੂੰ ਬਦਲ ਰਹੇ ਹਾਂਗੇ ਤੇ ਜਿੱਥੇ ਜਿੱਥੇ ਸੀਵਰੇਜ ਨਹੀਂ ਪਿਆ ਹੋਇਆ ਪੂਰੇ ਬਰਨਾਲੇ ਚ ਆਉਣ ਵਾਲੇ ਦਿਨਾਂ 'ਚ ਉੱਥੇ ਸੀਵਰੇਜ ਪਾਉਣ ਦਾ ਵੀ ਜਿਹੜਾ ਕੰਮ ਹੈ ਉਹ ਸ਼ੁਰੂ ਕੀਤਾ ਜਾਊਗਾ। ਸਰ, ਇਹ ਜੀ ਆਹ ਸਾਰੀਆਂ ਜਿੰਨੀਆਂ ਸਬ ਗਲੀਆਂ ਨੇਗੀਆਂ 31 ਨੰਬਰ ਵਾਰਡ ਦੀਆਂ, ਤਕਰੀਬਨ ਸਾਰੀਆਂ ਜਿਹੜੀ ਇਹ ਪੈ ਰਹੀ ਹੈ। ਦੇਖੋ ਜੀ, ਅੱਜ ਵਾਰਡ ਨੰਬਰ 31 ਚ ਤਕਰੀਬਨ 44 ਲੱਖ ਦੀ ਲਾਗਤ ਦੇ ਨਾਲ ਇੰਟਰਲੌਕ ਦੇ ਕੰਮ ਦੀ ਸ਼ੁਰੂਆਤ ਜਿਹੜੀ ਹੈ ਕੀਤੀ ਗਈ ਹੈ ਤੇ ਇਸ ਤੋਂ ਇਲਾਵਾ ਵਾਰਡ ਨੰਬਰ 15 ਚ ਉੱਥੇ ਤਕਰੀਬਨ 35 ਲੱਖ ਦੀ ਜਿਹੜੀ ਲਾਗਤ ਦੇ ਨਾਲ ਇੰਟਰਲੌਕ ਜਿਹੜੀ ਹੈ ਲੱਗਣੀ ਹੈ। ਸੋ ਜਿੱਥੇ ਮੈਂ ਵਧਾਈ ਦਿੰਦਾ 31 ਨੰਬਰ ਵਾਰਡ ਵਾਲਿਆਂ ਤੇ 15 ਨੰਬਰ ਵਾਰਡ ਵਾਲਿਆਂ ਨੂੰ, ਉੱਥੇ ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਸਾਹਿਬ ਦਾ, ਜਿਨ੍ਹਾਂ ਦੇ ਕਹਿ ਲਓ ਯਤਨਾਂ ਸਦਕਾ ਪੂਰੇ ਪੰਜਾਬ ਦੇ ਵਿੱਚ ਡਿਵੈਲਪਮੈਂਟ ਜਿਹੜੀ ਹੈ ਹੋ ਰਹੀ ਹੈ। ਮੈਂ ਉਹਨਾਂ ਦਾ ਧੰਨਵਾਦ ਕਰਦਾ। ਸਾਡੇ ਐਮਸੀ ਸਾਹਿਬਾਨਾਂ ਨੂੰ ਮੈਂ ਬਹੁਤ ਵਧਾਈ ਦਿੰਦਾ, ਜਿਨ੍ਹਾਂ ਦੇ ਵਾਰਡ 'ਚ ਜਿਹੜਾ ਕੰਮ ਹੋ ਰਿਹਾ, ਲੋਕਾਂ ਨੂੰ ਵਧਾਈ ਦਿੰਦਾ, ਕਿਉਂਕਿ ਪਿਛਲੇ ਬੜੇ ਲੰਬੇ ਸਮੇਂ ਦੀ ਜਿਹੜੀ ਇਹ ਡਿਮਾਂਡ ਸੀ। ਤੁਸੀਂ ਗਲੀਆਂ ਦੇ ਜਿਹੜੇ ਇਹਨਾਂ ਦੇ ਹਾਲਾਤ ਵੀ ਜਿਹੜੇ ਆ ਦੇਖ ਸਕਦੇ ਹੋ। ਜਦੋਂ ਮੈਂ ਵਿਰੋਧੀ ਧਿਰ ਦਾ ਐਮਐਲਏ ਸੀ, ਉਦੋਂ ਵੀ ਇੱਥੇ ਆਉਂਦੇ ਸੀ, ਤਾਂ ਉਦੋਂ ਵੀ ਇੱਕੋ ਡਿਮਾਂਡ ਹੁੰਦੀ ਸੀ ਵੀ ਜੀ ਸਾਡੇ ਇੱਥੇ ਗਲੀਆਂ ਦਾ ਬਹੁਤ ਲੰਬੇ ਸਮੇਂ ਤੋਂ ਕੰਮ ਜਿਹੜਾ ਪੈਂਡਿੰਗ ਹੈ, ਇਹ ਕਰਵਾਇਆ ਜਾਵੇ। ਸੋ ਪੂਰੇ ਬਰਨਾਲੇ ਦੇ ਵਿੱਚ ਜਿਹੜੇ ਡਿਵੈਲਪਮੈਂਟ ਦੇ ਕੰਮ ਨੇ ਸਾਰੇ ਸ਼ਹਿਰ ਦੇ ਵਿੱਚ ਚੱਲ ਰਹੇ ਹੈਗੇ, ਜਿੱਥੇ ਪੀਣ ਵਾਲੀਆਂ ਜਿਹੜੀਆਂ ਪਾਈਪਾਂ ਨੇ ਉਹ ਵੀ ਬਹੁਤ ਜਗ੍ਹਾ ਜਿਹੜੀਆਂ ਗਲੀਆਂ ਹੋਈਆਂ ਨੇਗੀਆਂ, ਉਹਨਾਂ ਨੂੰ ਵੀ ਜਿਹੜਾ ਰਿਪਲੇਸ ਕਰਨ ਦਾ ਕੰਮ ਜਿਹੜਾ ਚੱਲ ਰਿਹਾ। ਕਈ ਇਦਾਂ ਦੇ ਵਾਰਡ ਨੇ ਜਿੱਥੇ 40 40 50 50 ਸਾਲ ਤੋਂ ਜਿਹੜੀਆਂ ਪਾਈਪਾਂ ਜਿਹੜੀਆਂ ਪੀਣ ਵਾਲੀਆਂ ਪਈਆਂ ਹੋਈਆਂ ਨੇ ਤੇ ਉਹਨਾਂ 'ਚ ਕਈ ਜਗ੍ਹਾ ਸੀਵਰੇਜ ਵਾਲਾ ਪਾਣੀ ਵੀ ਜਿਹੜਾ ਮਿਕਸ ਹੋ ਕੇ ਆ ਰਿਹਾ। ਸੋ ਉਹ ਵੀ ਅਸੀਂ ਪੂਰੀ ਬਰਨਾਲੇ ਵਿੱਚ ਜਿਹੜਾ ਉਹਨਾਂ ਨੂੰ ਬਦਲ ਰਹੇ ਹਾਂਗੇ ਤੇ ਜਿੱਥੇ ਜਿੱਥੇ ਸੀਵਰੇਜ ਨਹੀਂ ਪਿਆ ਹੋਇਆ, ਪੂਰੇ ਬਰਨਾਲੇ ਚ ਆਉਣ ਵਾਲੇ ਦਿਨਾਂ 'ਚ ਉੱਥੇ ਸੀਵਰੇਜ ਪਾਉਣ ਦਾ ਵੀ ਜਿਹੜਾ ਕੰਮ ਹੈ ਉਹ ਸ਼ੁਰੂ ਕੀਤਾ ਜਾਊਗਾ। ਸਰ, ਇਹ ਜੀ ਆਹ ਸਾਰੀਆਂ ਜਿੰਨੀਆਂ ਸਬ ਗਲੀਆਂ ਨੇਗੀਆਂ 31 ਨੰਬਰ ਵਾਰਡ ਦੀਆਂ, ਤਕਰੀਬਨ ਉਹਨਾਂ ਸਾਰੀਆਂ ਜਿਹੜੀ ਇਹ ਪੈ ਰਹੀ ਹੈ।